ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਆ ਥੋੜੇ ਚਿਰ ਤੋਂ ਤੁਸੀਂ ਦੇਖਦੇ ਹੋਣੇ ਆ ਵੀ ਜ਼ਮੀਨਾਂ ਦੇ ਬਹੁਤ ਰੇਟ ਕਹਿੰਦੇ ਜੀ ਚਾਲੀ ਲੱਖ ਦਾ ਕਿੱਲਾ ਹੋ ਗਿਆ, ਪੰਤਾਲੀ ਲੱਖ ਦਾ ਕਿੱਲਾ ਹੋ ਗਿਆ। ਵੀ ਸੱਚੀ ਇੰਨੇ ਦੇ ਕਿੱਲੇ ਹੋ ਗਏ? ਕਿਹੜੇ ਕਿਹੜੇ ਏਰੀਏ ਦੇ ਵਿੱਚ ਮੰਨ ਲਓ ਚਾਲੀ ਲੱਖ ਨੂੰ ਜਾਂ ਪੰਤਾਲੀ ਲੱਖ ਨੂੰ ਕਿੱਲਾ ਵਿਕਿਆ? ਖਾਸ ਕਰਕੇ ਜਿਹੜੀ ਪੇਂਡੂ ਜ਼ਮੀਨ, ਮੈਂ ਕਹਿੰਦਾ ਪਿਓਰ ਪੇਂਡੂ, ਮਤਲਬ ਸ਼ਹਿਰੀ ਨਹੀਂ ਨਾ ਜੋ ਉੱਥੇ ਕੋਈ ਪਲਾਟ ਨਾ ਕੱਟ ਹੋਏ ਹੋਣ, ਜਿਹੜੀ ਪੇਂਡੂ ਜ਼ਮੀਨ ਆਪਾਂ ਕਹਿ ਦਈਦੀ ਹੈ, ਪਿੰਡਾਂ ਵਾਲੀ ਜ਼ਮੀਨ, ਉਹ ਜ਼ਮੀਨ ਕਿਤੇ ਹੋਇਆ ਕਿਤੇ ਸੌਦਾ? ਇਹ ਹਾਈਪ ਆ, ਹਾਈਪ ਕ੍ਰੀਏਟ ਕੀਤੀ ਉਹ ਆ। ਅੱਜ ਤੋਂ ਸਾਲ ਦੋ ਸਾਲ ਪਹਿਲਾਂ ਜਿਹੜੀ ਜ਼ਮੀਨ ਅਠਾਰਾਂ ਲੱਖ ਨੂੰ ਜਾਂ ਵੀਹ ਲੱਖ ਨੂੰ ਕਿੱਲਾ ਵਿਕ ਰਹੀ ਸੀ, ਹੁਣ ਦੋ ਸਾਲਾਂ ਦੇ ਵਿੱਚ ਕੀ ਹੋ ਗਿਆ ਵੀ ਜਿਹੜੀ ਉਹ ਜ਼ਮੀਨ ਕਹਿੰਦੇ ਜੀ ਹੁਣ ਚਾਲੀ ਲੱਖ ਦਾ ਕਿੱਲਾ ਹੋ ਗਿਆ ਜੀ, ਪੰਤਾਲੀ ਦਾ ਹੋ ਗਿਆ। ਜ਼ਮੀਨ ਤਾਂ ਉਹੀ ਆ, ਕੋਈ ਫਰਕ ਤਾਂ ਪਿਆ ਨਹੀਂ ਹੈਗਾ। ਹੁਣ ਮੈਂ ਛੋਟੀ ਜਿਹੀ ਉਦਾਹਰਨ ਦੇ ਦਿੰਦਾ। ਅੱਜ ਦਾ ਹੁਣ ਘੋੜੀਆਂ ਵਾਲਾ ਰੌਲਾ ਚੱਲਦਾ ਨਾ ਇਸ ਵੇਲੇ, ਚਲੋ ਉਹ ਰੌਲਾ ਹੋਰ ਮਸਲੇ ਤੇ ਚੱਲ ਰਿਹਾ ਨੰਬਰ ਤੇ, ਪਰ ਕੀ ਧਾਰਨਾ ਕੀ ਬਣਾਤੀ ਉਹ ਵੀ ਜਿਹੜੇ ਘੋੜੇ ਆ, ਘੋੜੀਆਂ ਆ, ਮਤਲਬ ਕਰੋੜਾਂ ਕਰੋੜਾਂ ਰੁਪਏ ਦੇ ਹੁੰਦੇ ਆ, ਹਨਾ। ਆਵੇਂ ਹੀ ਹਰੇਕ ਹੀ ਬੰਦਾ ਕਹਿੰਦਾ ਜੀ ਮੇਰੇ ਵਾਲਾ ਘੋੜਾ ਕਰੋੜ ਦਾ, ਡੇਢ ਕਰੋੜ ਦਾ। ਮੰਨਦੇ ਆ ਵੀ ਕਰੋੜ ਵਾਲਾ ਜਾਂ ਡੇਢ ਕਰੋੜ ਵਾਲਾ ਘੋੜਾ ਹੋਊਗਾ, ਪਰ ਜੇ ਕਹੀਏ ਵੀ ਸਾਰੇ ਜਿੰਨੇ ਬੰਦਿਆਂ ਨੇ ਰੱਖੇ ਉਹ ਹਰੇਕ ਕੋਲੇ ਇੱਕ ਦੋ ਘੋੜੇ ਕਰੋੜਾਂ ਵਾਲੇ ਆ, ਇਦਾਂ ਨਹੀਂ ਹੈਗੀ। ਉਹ ਤਾਂ ਕੋਈ ਗਿਣਵਾਂ ਚੁਣਵਾਂ ਕਹਿ ਲਾ, ਮੈਂ ਕਹਿੰਦਾ ਵੀ ਪੂਰੇ ਜੇ ਆਪਾਂ ਪੰਜਾਬ 'ਚ ਹੀ ਗਿਣੀਏ, ਪੰਜ ਚਾਰ ਘੋੜੇ ਹੋਊਗੇ ਜਿਹੜੇ ਕਰੋੜ ਦੇ ਵਿੱਚ ਕੀਮਤ ਜਿਨ੍ਹਾਂ ਦੀ ਜਾਂਦੀ ਹੋਊਗੀ, ਜਿਨ੍ਹਾਂ ਦੇ ਮਗਰ ਸੀ ਆਰ ਲੱਗਦਾ ਹੋਊ। ਜ਼ਿਆਦਾਤਰ ਘੋੜੇ ਥੱਲੇ ਵਾਲੇ ਕੀਮਤ ਵਾਲੇ ਹੀ ਆ। ਹੁਣ ਇਹਦੇ ਨਾਂ ਤੇ ਠੱਗੀ ਕਿੱਦਾਂ ਹੋਈ ਆ? ਦੋ ਕੁ ਦਿਨ ਪਹਿਲਾਂ ਕਾਫੀ ਬੰਦੇ ਇਕੱਠੇ ਹੋਏ ਹੋਏ ਸੀ, ਉਹਨਾਂ ਨਾਲ ਠੱਗੀ ਇਹ ਹੋਈ ਬਈ ਪਹਿਲਾਂ ਜਿੱਦਾਂ ਹੁਣ ਹਾਈਪ ਹੋਈ ਹੋਵੇ ਘੋੜਿਆਂ ਦਾ ਰੇਟ ਬਹੁਤ ਆ, ਉਹ ਕੀ ਕਰਦੇ, ਤਕੜਾ ਬੰਦਾ ਦੇਖਦੇ ਆ, ਅਮੀਰ ਬੰਦਾ ਵੀ ਪੈਸੇ ਵਾਲੀ ਸਾਮੀ ਆ, ਉਹਦੇ ਕੋਲ ਜਾਂਦੇ ਆ ਜੀ, ਘੋੜਾ ਆ ਇੱਕ ਵਿਕਦਾ, ਉਹਦੀ ਕੀਮਤ ਮਤਲਬ ਸਵਾ ਕਰੋੜ ਜਾਂ ਡੇਢ ਕਰੋੜ ਰੁਪਇਆ ਲੱਗ ਰਹੀ ਆ, ਪਰ ਆਪਾਂ ਨੂੰ ਉਹ ਘੋੜਾ ਮਿਲ ਰਿਹਾ ਇੱਕ ਕਰੋੜ ਦਾ, ਪਰ ਸਾਡੇ ਕੋਲ ਪੈਸੇ ਹੈ ਨਹੀਂ। ਜੇ ਤੁਸੀਂ ਇੱਕ ਕਰੋੜ ਰੁਪਈਆ ਲਾ ਦਿਓ ਤਾਂ ਆਪਾਂ ਇੱਕ ਕਰੋੜ ਦਾ ਘੋੜਾ ਲਿਆ ਕੇ ਦੂਏ ਜਾਂ ਤੀਏ ਦਿਨ ਹੀ ਆਪਾਂ ਸਵਾ ਕਰੋੜ ਜਾਂ ਡੇਢ ਕਰੋੜ ਦਾ ਵੇਚ ਦਾਂਗੇ, ਤਾਂ ਬਾਕੀ ਪੈਸੇ ਮਤਲਬ ਆਪਾਂ ਵੰਡ ਲਾਂਗੇ, ਜਾਂ ਵੀਹ ਮੰਨ ਲਓ ਸਵਾ ਕਰੋੜ ਦਾ ਵੇਚਾਂਗੇ ਤਾਂ ਵੀਹ ਲੱਖ ਤੁਸੀਂ ਰੱਖ ਲਿਓ, ਪੰਜ ਅਸੀਂ ਰੱਖ ਲਾਂਗੇ, ਹੈ ਨਾ। ਤਕੜੇ ਬੰਦੇ ਨੂੰ ਦੇਖ ਕੇ ਇੱਦਾਂ ਫਸਾ ਲੈਂਦੇ ਆ। ਉਹ ਅਗਲਾ ਬੰਦਾ ਵੀ ਸੋਚਦਾ, ਕਿਉਂਕਿ ਆਪਾਂ ਆਮ ਹੁਣ ਦੇਖਦੇ ਹੀ ਆ ਵੀ ਕੋਈ ਕਹਿੰਦਾ ਜੀ ਮੇਰੇ ਘੋੜੇ ਨੂੰ ਸਲਮਾਨ ਖਾਨ ਖਰੀਦਦਾ, ਕੋਈ ਕਹਿੰਦਾ ਅੰਬਾਨੀ ਖਰੀਦਦੇ ਆ ਨਾ। ਚਲੋ ਜਿਹੜਾ ਖਰੀਦਦਾ ਹੋਊਗਾ, ਕੋਈ ਖਰੀਦਦਾ ਵੀ ਹੋਊਗਾ, ਪਰ ਜ਼ਿਆਦਾਤਰ ਆਪਣੇ ਸਾਰਿਆਂ ਦੀ ਧਾਰਨਾ ਇਹ ਬਣੀ ਹੋਈ ਵੀ ਘੋੜੇ ਕਰੋੜਾਂ 'ਚ ਲੱਖਾਂ 'ਚ ਹੀ ਆ, ਵੀ ਘੋੜੇ ਹੁਣ ਲੈਣੇ ਕੋਈ ਸੌਖੀ ਗੱਲ ਨਹੀਂ ਰਹਿ ਗਈ, ਹੈ ਨਾ। ਜਦ ਕਿ ਘੋੜਿਆਂ ਦਾ ਕੋਈ ਇਹ ਤਾਂ ਹੈ ਨਹੀਂ, ਸ਼ੌਂਕ ਤੋਂ ਬਾਅਦ ਉਹਦਾ ਕੋਈ ਦੂਜਾ ਤਾਂ ਹੈ ਹੀ ਨਹੀਂ ਹੈਗਾ ਵੀ ਸ਼ੌਂਕ ਤੋਂ ਇਲਾਵਾ ਕਿਸੇ ਪਾਸੇ ਵਰਤਦੇ ਵਰਤੋਂ 'ਚ ਆਉਂਦੇ ਹੋਣ, ਹੈ ਨਾ। ਇੱਕ ਸਿਰਫ ਸ਼ੌਂਕ ਹੀ ਆ, ਦੂਜੇ ਤਾਂ ਕਿਸੇ ਪਾਸੇ ਵਰਤੋਂ ਨਹੀਂ ਆਉਂਦੇ ਹੈਗੇ ਘੋੜੇ ਹਾਲੇ ਤੱਕ। ਮੰਨ ਲਓ ਬੱਕਰੀਆਂ ਕੋਈ ਰੱਖੂਗਾ, ਉਹ ਮੀਟ ਦੇ ਕੰਮ ਆਉਂਦੀਆਂ ਜਾਂ ਦੁੱਧ ਦੇ ਕੰਮ ਆਉਂਦੀਆਂ, ਉਹ ਤਾਂ ਆਪਾਂ ਮੰਨ ਸਕਦੇ ਹਾਂ। ਘੋੜੇ ਤਾਂ ਹਾਲੇ ਤੱਕ ਸਿਰਫ ਸ਼ੌਂਕ ਤੋਂ ਇਲਾਵਾ ਹੋਰ ਦੂਜਾ ਕੰਮ ਨਹੀਂ ਉਹਨਾਂ ਦਾ ਆਉਂਦਾ, ਹੈ ਨਾ। ਚਲੋ ਮੰਨ ਲਓ ਵੀ ਸ਼ੌਂਕ ਹੀ ਆਪਣੇ ਬੰਦੇ ਹੋਊਗੇ, ਹੈ ਨਾ, ਜਿਹੜੇ ਕਰੋੜਾਂ ਲਾਉਂਦੇ ਹੋਊਗੇ।
ਤੇ ਆਮ ਲੋਕਾਂ ਦੇ ਮਨ 'ਚ ਵੀ ਇਹ ਧਾਰਨਾ ਬਣੀ ਆ ਵੀ ਹੈਗੇ ਆ ਕਰੋੜਾਂ ਦੇ ਘੋੜੇ, ਤੇ ਉਹ ਪੈਸੇ ਲਾ ਦਿੰਦੇ ਉਹਨਾਂ ਦੇ ਵੀ ਚੱਲ ਇੱਕ ਦਿਨ ਦੀ ਗੱਲ ਆ, ਅਸੀਂ ਕਰੋੜ ਲਾਉਣਾ, ਦੂਏ ਦਿਨ ਹੀ ਸਾਨੂੰ ਕਮਾ ਕੇ ਦੇ ਦੇਣੇ ਆ ਉਹ। ਪਰ ਜਿਹੜੇ ਵੇਚਣ ਵਾਲੇ ਵੀ ਉਹੀ ਹੁੰਦੇ, ਖਰੀਦਣ ਵਾਲੇ ਵੀ ਮੂਹਰੇ ਉਹੀ ਹੁੰਦੇ ਜਿਹੜੇ ਫਰਾਡ ਹੁੰਦੇ ਆ। ਉਹ ਕੀ ਕਰਦੇ ਆ, ਪੰਜਾਹ ਸੱਠ ਹਜ਼ਾਰ ਵਾਲਾ ਜਾਂ ਦਸ ਵੀਹ ਹਜ਼ਾਰ ਵਾਲਾ ਘੋੜਾ ਚੱਕਦੇ ਆ। ਹੁਣ ਜਿਹਨੂੰ ਜਾਣਕਾਰੀ ਨਹੀਂ ਮੇਰੇ ਵਰਗੇ ਨੂੰ, ਉਹਨੂੰ ਕੀ ਪਤਾ ਵੀ ਇਹ ਕਰੋੜ ਦਾ ਘੋੜਾ ਕਿ ਵੀਹ ਹਜ਼ਾਰ ਦਾ ਘੋੜਾ। ਬਸ ਉਹ ਲਿਆ ਕੇ ਇੱਕ ਕਰੋੜ ਦਾ ਮੜ੍ਹ ਦਿੰਦੇ ਆ ਤੇ ਮੁੜ ਕੇ ਅਗਲਾ ਦੂਏ ਦਿਨ ਉਹਦੀ ਵੇਟ ਕਰਦਾ ਵੀ ਹੁਣ ਆਊਗੇ ਇਹ ਗਾਹਕ ਲੈ ਕੇ ਸਵਾ ਕਰੋੜ ਵਾਲਾ ਵੇਚੂਗੇ, ਮੁੜ ਕੇ ਉਹ ਆਉਂਦੇ ਹੀ ਨਹੀਂ। ਇੱਦਾਂ ਫਰਾਡ ਕਈਆਂ ਨਾਲ ਹੋਏ। ਇੱਕ ਬੰਦੇ ਨੇ ਤਾਂ ਥੋੜ੍ਹੇ ਦਿਨ ਹੋਏ ਕਹਿੰਦੇ ਆਪਣੀ ਮਤਲਬ ਆਤਮ ਹੱਤਿਆ ਮਹੀਨਾ ਕੁ ਪਹਿਲਾਂ ਕਰ ਲਈ, ਹੈ ਨਾ। ਹੋਰ ਵੀ ਇੱਦਾਂ ਦੇ ਕਾਫੀ ਕੇਸ ਆ ਗਏ ਸਾਹਮਣੇ। ਹੁਣ ਜਦੋਂ ਇੱਕ ਆਇਆ ਫਿਰ ਹੌਲੀ ਸਾਰੇ ਬੋਲਣ ਲੱਗ ਪਏ, ਕਈ ਸ਼ਰਮ ਦੇ ਮਾਰੇ ਨਹੀਂ ਬੋਲਦੇ ਹੁੰਦੇ, ਹੈ ਨਾ। ਤੇ ਹੁਣ ਹੌਲੀ ਹੌਲੀ ਸਾਰੇ ਕੇਸ ਸਾਹਮਣੇ ਆਉਣ ਲੱਗ ਪਏ। ਇੱਦਾਂ ਹੀ ਆਹ ਜ਼ਮੀਨਾਂ ਦੇ ਵਿੱਚ ਹੁਣ ਹੋ ਰਿਹਾ। ਹਾਈਪ ਕ੍ਰੀਏਟ ਕਰਤੀ ਜੀ ਚਾਲੀ ਲੱਖ ਦਾ, ਜਦ ਕਿ ਚਾਲੀ ਲੱਖ ਦਾ ਹੁਣ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਸਾਡੇ ਲਾਗੇ ਜ਼ਮੀਨ ਬੰਦੇ ਨੇ ਖਰੀਦੀ ਹੈ ਢਾਈ ਕਿੱਲੇ, ਮੇਰੇ ਖਿਆਲ ਤੇਈ ਚੌਵੀ ਲੱਖ ਨੂੰ ਕਿੱਲਾ ਖਰੀਦਿਆ, ਜਿਹੜੀ ਟੌਪ ਦੀ ਜ਼ਮੀਨ, ਜਿਹਨੂੰ ਮੋਟਰ ਲੱਗੀ ਉਹ ਆ, ਕਨੈਕਸ਼ਨ ਲੱਗਾ ਆ, ਜਿਹਨੂੰ ਝੋਟੇ ਦੇ ਸਿਰ ਵਰਗੀ ਜ਼ਮੀਨ ਕਹਿੰਦੇ ਆ, ਉਹ ਜ਼ਮੀਨ ਤੇਈ ਕੁ ਚੌਵੀ ਲੱਖ ਨੂੰ ਕਿੱਲਾ ਖਰੀਦਿਆ। ਤੇ ਇਹ ਛੇ ਮਹੀਨਿਆਂ 'ਚ ਕੀ ਹੋ ਗਿਆ ਵੀ ਜਿਹੜੀ ਚਾਲੀ ਲੱਖ ਦੀ ਹੋ ਗਈ, ਡਬਲ ਹੋ ਗਈ। ਰੌਲਾ ਕੀ ਆ, ਜਿਹੜੇ ਤਕੜੇ ਬੰਦੇ ਆ ਨਾ, ਉਹ ਕੀ ਕਰਦੇ ਆ, ਉਹਨੇ ਜਦੋਂ ਹੁਣ ਪੰਦਰਾਂ ਸੋਲਾਂ ਲੱਖ ਨੂੰ ਪਹਿਲਾਂ ਕਿੱਲਾ ਵਿਕ ਰਿਹਾ ਸੀ, ਉਹ ਜ਼ਮੀਨਾਂ ਖਰੀਦ ਲਈਆਂ। ਜਿਹੜੇ ਤਕੜੇ ਬੰਦੇ ਜਾਂ ਵਪਾਰੀ ਬੰਦੇ ਰੱਖ ਲਓ, ਪੈਸੇ ਵਾਲੇ ਰੱਖ ਲਓ, ਉਹਨੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਨੂੰ ਕਿੱਲਾ ਖਰੀਦ ਲਿਆ, ਠੀਕ ਹੈ। ਖਰੀਦ ਕੇ ਹੁਣ ਹਾਈਪ ਬਣਾਤੀ ਵੀ ਜ਼ਮੀਨ ਦੇ ਰੇਟ ਰੋਡ ਬਹੁਤ ਨਿਕਲ ਗਏ ਤਾਂ ਵੱਧ ਗਏ। ਕੋਈ ਕਹਿੰਦਾ ਮੋਹਾਲੀ 'ਚ ਜਿਵੇਂ ਉੱਧਰ ਕੱਟ ਹੋ ਗਈ ਕਲੋਨੀ ਤਾਂ ਵੱਧ ਗਏ, ਜਦ ਕਿ ਰੋਡ ਨਿਕਲਦਿਆਂ ਤੋਂ ਚਾਰ ਪੰਜ ਸਾਲ ਹੋ ਗਏ। ਜਿਹੜਾ ਭਾਰਤਮਾਲਾ ਪ੍ਰੋਜੈਕਟ ਆ ਉਹ ਕਿਤੇ ਅੱਜ ਦਾ ਥੋੜ੍ਹੀ ਚੱਲ ਰਿਹਾ। ਤੇ ਜਦ ਕਿ ਪੈਸੇ ਤਾਂ ਰੋਡ ਨਿਕਲਣ ਤੋਂ ਪਹਿਲਾਂ ਲੋਕਾਂ ਨੂੰ ਪਏ ਹੋਊਗੇ, ਉਸੇ ਵੇਲੇ ਕਿਉਂ ਨਹੀਂ ਰੇਟ ਚੜ੍ਹਿਆ? ਆਹ ਹੁਣੇ ਕਾਹਤੇ ਸਾਲ ਖੰਡ ਦਾ ਚੜ੍ਹਨ ਲੱਗਾ? ਕਿਉਂਕਿ ਪਹਿਲਾਂ ਭਾਰਤਮਾਲਾ ਦਾ ਇੰਨਾ ਰੌਲਾ ਨਹੀਂ ਸੀ। ਜਦ ਕਦਾ ਫਿਰ ਲੋਕਾਂ ਨੂੰ ਕਈਆਂ ਨੂੰ ਪੈਸੇ ਨਹੀਂ ਮਿਲੇ, ਕਿਸੇ ਕਈਆਂ ਨੇ ਵਿਰੋਧ ਕੀਤਾ, ਧਰਨੇ ਲੱਗਣੇ ਸ਼ੁਰੂ ਹੋਏ ਆ ਸਾਲ ਕੁ ਪਹਿਲਾਂ। ਜਦ ਤੋਂ ਹਾਈਪ ਜਿਹੀ ਬਣਾਤੀ ਵੀ ਰੋਡਾਂ 'ਚ ਜ਼ਮੀਨ ਬਹੁਤ ਆ ਗਈ, ਲੋਕਾਂ ਨੇ ਆਈ ਆ ਰੋਡਾਂ 'ਚ, ਆਪਾਂ ਮੰਨਦੇ ਹਾਂ, ਠੀਕ ਹੈ, ਪਰ ਇੰਨੀ ਵੀ ਰੋਡਾਂ 'ਚ ਜ਼ਮੀਨ ਨਹੀਂ ਆ ਗਈ ਵੀ ਜਿਹੜੀ ਉੱਥੇ ਇੰਨਾ ਪੈਸਾ ਉਹਨਾਂ ਨੂੰ ਮਿਲ ਗਿਆ ਕਿ ਉਹ ਪੂਰੀ ਪੰਜਾਬ ਦੀ ਜ਼ਮੀਨ ਦਾ ਰੇਟ ਵਧਾ ਦੇਣ। ਪੂਰੇ ਪੰਜਾਬ ਦੀ ਜ਼ਮੀਨ ਪਤਾ ਕਿੰਨੀ ਆ? ਤੇ ਉਹ ਸਾਰੀ ਦਾ ਜ਼ਮੀਨ ਦਾ ਰੇਟ ਸਿਰਫ ਜਿੰਨੀ ਕੁ ਰੋਡਾਂ 'ਚ ਜ਼ਮੀਨ ਆਈ ਆ ਉਹ ਵਧਾ ਦਊਗੀ? ਨਹੀਂ ਵਧਾ ਸਕਦੀ। ਜਿਹੜੇ ਆ ਨਾ ਜ਼ਮੀਨਾਂ ਦੇ ਜਾਣਕਾਰ ਆ, ਕਦੇ ਉਹਨਾਂ ਤੋਂ ਪੁੱਛ ਕੇ ਦੇਖੋ ਜਿਹੜੇ ਸਹੀ ਸਲਾਹ ਦਿੰਦੇ ਆ। ਤੁਹਾਡੇ ਕੋਈ ਵਾਕਫ ਹੋਵੇ, ਕੋਈ ਮਿੱਤਰ ਬੇਲੀ ਹੋਵੇ ਜਿਹਨੂੰ ਜਾਣਕਾਰੀ ਹੋਵੇ, ਉਹਨਾਂ ਨੂੰ ਪੁੱਛ ਕੇ ਦੇਖਿਓ। ਜਿੰਨਾ ਕੁ ਮੈਂ ਪਤਾ ਕੀਤਾ, ਮੈਨੂੰ ਬੰਦਾ ਕਹਿੰਦਾ ਤੂੰ ਪੁਰਾਣੀ ਹਿਸਟਰੀ ਚੱਕ ਕੇ ਦੇਖ ਲੈ, ਜਿਹੜਾ ਛਿਆਨਵੇਂ ਸਤਾਨਵੇਂ 'ਚ ਰੇਟ ਵਧਿਆ ਸੀ, ਲੋਕਾਂ ਨੇ ਹਾਈਪ ਤੇ ਆ ਕੇ ਖਰੀਦ ਲਿਆ, ਮੁੜ ਕੇ ਉਹਨਾਂ ਨੂੰ ਉਹ ਰੇਟ ਦੋ ਹਜ਼ਾਰ ਚਾਰ ਪੰਜ 'ਚ ਆ ਕੇ ਮਿਲਿਆ। ਤੇ ਇੱਦਾਂ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਸਾਡੇ ਲਾਗੇ ਜ਼ਮੀਨ ਆਏ ਤਾਂ ਮੈਨੂੰ ਵੀ ਯਾਦ ਆ ਵੀ ਉਹ ਜ਼ਮੀਨ ਬੰਦੇ ਨੂੰ ਪੰਤਾਲੀ ਲੱਖ ਰੁਪਏ ਕਿੱਲੇ ਤੱਕ ਦਾ ਰੇਟ ਲੱਗ ਗਿਆ ਸੀ, ਠੀਕ ਹੈ। ਪਰ ਉਹ ਬੰਦੇ ਨੇ ਉਦੋਂ ਵੇਚੀ ਨਹੀਂ। ਪਹਿਲਾਂ ਉਹਨੂੰ ਚਾਲੀ ਮੰਗਦਾ ਸੀ ਤਾਂ ਉਹਨੂੰ ਚਾਲੀ ਮਿਲਣ ਲੱਗ ਪਿਆ, ਫਿਰ ਉਹ ਪੰਤਾਲੀ ਮੰਗਦਾ ਸੀ ਤਾਂ ਉਹਨੂੰ ਪੰਤਾਲੀ ਮਿਲਣ ਲੱਗ ਪਿਆ। ਫਿਰ ਜਦੋਂ ਆਪਣੇ ਬੰਦੇ ਦੇ ਮਨ 'ਚ ਲਾਲਚ ਨਹੀਂ ਆ ਜਾਂਦਾ ਵੀ ਹੁਣ ਪਹਿਲਾਂ ਪੰਜਾਹ ਲੱਖ ਪੂਰਾ ਹੀ ਕਰ ਲਈਏ ਵੀ ਅੱਧਾ ਕਰੋੜ, ਹੈ ਨਾ, ਕਹਿੰਦਾ ਯਾਰ ਪੰਜਾਹ ਮਿਲ ਜਾ ਫੇਰ ਦੇ ਦੇਣੀ ਆ। ਪਰ ਉਹਨੂੰ ਪੰਜਾਹ ਨਹੀਂ ਮਿਲਿਆ, ਮੁੜ ਕੇ ਉਹ ਜ਼ਮੀਨ ਡਾਊਨ ਹੋ ਗਈ। ਉਹੀ ਕਿੱਲਾ ਉਹਨੇ ਜਿਹਦਾ ਜਿਹਦਾ ਉਹਨੂੰ ਪੰਤਾਲੀ ਲੱਖ ਕਿੱਲੇ ਦਾ ਮਿਲਦਾ ਸੀ, ਉਹੀ ਕਿੱਲਾ ਉਹਨੇ ਸਤਾਰਾਂ ਲੱਖ ਨੂੰ ਵੇਚਿਆ ਬਾਅਦ 'ਚ, ਠੀਕ ਹੈ। ਜ਼ਮੀਨ ਡਾਊਨ ਆ ਗਈ।
ਬਾਰਾਂ ਬੂਰਾਂ ਤੋਂ ਬਾਅਦ ਡਾਊਨ ਆ ਗਈ ਸੀ ਜ਼ਮੀਨ, ਹੈ ਨਾ, ਗਿਆਰਾਂ ਬਾਰਾਂ ਦੇ ਇੱਥੇ ਕੁ ਆਈਡੀਆ। ਤੇ ਜਦ ਦੀ ਡਾਊਨ ਆਈ ਉਹ ਆ ਦੋ ਹਜ਼ਾਰ ਪੱਚੀ ਆ ਗਿਆ ਤੇ ਹੱਲੇ ਤੱਕ ਪੰਤਾਲੀ ਲੱਖ ਰੇਟ ਦੁਬਾਰਾ ਨਹੀਂ ਆਇਆ। ਹੁਣ ਕਹਿੰਦੇ ਆ, ਪਰ ਹਲੇ ਸੌਦਾ ਤਾਂ ਕੋਈ ਨਹੀਂ, ਸੌਦਾ ਤਾਂ ਆਪਾਂ ਵੱਧ ਤੋਂ ਵੱਧ ਤੇਈ ਚੌਵੀ ਲੱਖ ਤੱਕ ਦਾ ਹੁੰਦਾ ਦੇਖਿਆ, ਇਹ ਤੋਂ ਵੱਧ ਨਹੀਂ ਦੇਖਿਆ ਹਲੇ ਤੱਕ। ਜਿੱਦਾਂ ਹੁਣ ਸਾਡਾ area N R I belt ਜਿਹਨੂੰ ਕਹਿੰਦੇ ਆ, ਹਨਾ, ਕਈ ਬੰਦੇ ਮੈਨੂੰ ਫੋਨ ਕਰਦੇ ਆ ਵੀ ਤੁਹਾਡੇ ਏਰੀਏ ਜ਼ਿਆਦਾ ਐਨ ਆਰ ਆਈ ਜ਼ਮੀਨ ਬਹੁਤ ਵਿਕਦੀ ਹੋਣੀ ਆ। ਸਾਡੇ ਏਰੀਏ 'ਚ ਪਹਿਲਾਂ ਬਹੁਤ ਬੰਦੇ ਜ਼ਮੀਨ ਵੇਚਦੇ ਸੀ, ਜਦ ਦਾ ਰੌਲਾ ਪਿਆ ਵੀ ਜ਼ਮੀਨਾਂ ਰੇਟ ਵੱਧ ਗਏ, ਮਹਿੰਗੀਆਂ ਹੋ ਗਈਆਂ, ਕਈ ਬੰਦੇ ਰੁਕ ਗਏ ਵੀ ਹਰੇਕ ਨੂੰ ਚੱਲ ਹੁੰਦਾ ਹੀ ਆ ਵੀ ਜੇ ਜ਼ਮੀਨ ਦਾ ਰੇਟ ਵੱਧ ਜਾਊਗਾ ਤਾਂ ਚਾਰ ਪੈਸੇ ਆਪਣੇ ਵੱਧ ਬਣ ਜਾਊਗੇ, ਤੇ ਉਹਦੇ ਕਰਕੇ ਕਈ ਬੰਦਿਆਂ ਨੇ ਜ਼ਮੀਨਾਂ ਰੋਕ ਲਈਆਂ। ਯਾਰ ਇਹ ਨੋਰਮਲ ਜਿਹੀ ਗੱਲ ਆ, ਕੋਈ ਵੀ ਚੀਜ਼ ਜਦੋਂ ਕਿਸੇ ਚੀਜ਼ ਦੀ ਮੰਗ ਵੱਧ ਹੁੰਦੀ ਹੈ ਪਰ ਉਹ ਚੀਜ਼ ਘੱਟ ਹੁੰਦੀ ਆ ਤਾਂ ਉਹਦਾ ਰੇਟ ਉੱਪਰ ਜਾਂਦਾ ਹੁੰਦਾ। ਪਰ ਜਦੋਂ ਇਹ ਹੁੰਦਾ ਵੀ ਕੋਈ ਚੀਜ਼ ਵੇਚਣ ਵਾਲੇ ਵੱਧ ਹੋਣ, ਖਰੀਦਣ ਵਾਲੇ ਘੱਟ ਹੋਣ, ਫਿਰ ਉਹ ਥੋੜ੍ਹੀ ਚੀਜ਼ ਦਾ ਰੇਟ ਵੱਧਦਾ ਹੁੰਦਾ। ਆਹ ਹੁਣ ਪ- ਪਿਆਜ਼ਾਂ ਦਾ ਤੁਸੀਂ ਦੇਖ ਕੇ ਹਟੇ ਆ, ਜਿਹੜੇ ਏਰੀਆ ਵਿੱਚ ਜ਼ਿਆਦਾ ਪਿਆਜ਼ ਹੁੰਦੇ ਆ ਉਹਨਾਂ ਨੂੰ ਪੁੱਛ ਕੇ ਦੇਖੋ, ਕਹਿੰਦੇ ਡੇਢ ਡੇਢ ਦੋ ਦੋ ਰੁਪਏ ਨੂੰ ਕਿੱਲੋ ਨਹੀਂ ਸੀ ਕੋਈ ਪੁੱਛਦਾ ਪਿਆਜ਼, ਜਿੰਨਾ ਚਿਰ ਜ਼ਿਮੀਂਦਾਰਾਂ ਕੋਲ ਸੀ। ਜਦੋਂ ਸਾਰਿਆਂ ਨੇ ਵੇਚ ਬੂਚ ਦਿੱਤੇ, ਅੱਸੀ ਪਰਸੈਂਟ ਜ਼ਿਮੀਂਦਾਰਾਂ ਨੇ ਪਿਆਜ਼ ਵੇਚ ਦਿੱਤੇ, ਰੇਟ ਡਾਊਨ ਸੀਗਾ, ਤੇ ਉਸ ਤੋਂ ਬਾਅਦ ਹੁਣ ਰੇਟ ਉੱਤੇ ਆ ਗਿਆ। ਪਰ ਹੁਣ ਉੱਤੇ ਆ ਗਿਆ, ਹੁਣ ਉਹਨਾਂ ਕੋਲ ਪਿਆਜ਼ ਹੈ ਨਹੀਂ। ਹੁਣ ਸਿਰਫ ਵੀਹ ਕੁ ਪਰਸੈਂਟ ਬੰਦੇ ਆ ਜਿਨ੍ਹਾਂ ਕੋਲ ਰਹਿ ਗਿਆ, ਬਾਕੀ ਜ਼ਿਆਦਾਤਰ ਪਿਆਜ਼ ਇਸ ਵੇਲੇ ਵਪਾਰੀਆਂ ਕੋਲ ਆ। ਇਸੇ ਤਾਂ ਮੈਂ ਕਹਿੰਦਾ ਵੀ ਹੁਣ ਇੱਦਾਂ ਹੀ ਇਹ ਜ਼ਮੀਨ ਆ ਜਿਹੜੀ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਨੂੰ ਵਪਾਰੀਆਂ ਨੇ ਖਰੀਦ ਲਈ, ਹੁਣ ਉਹਨੇ ਉਹਦਾ ਰੇਟ ਤੇਜ਼ ਕਰਤਾ। ਉਹਦੇ ਨਾਲ ਆਪਾਂ ਨੂੰ ਲੱਗਣ ਲੱਗ ਪਿਆ, ਜਦੋਂ ਵਪਾਰੀਆਂ ਨੇ ਰੋਕ ਲਈ, ਉਹਦੇ ਨਾਲ ਆਪਾਂ ਨੂੰ ਲੱਗਣ ਲੱਗ ਪਿਆ ਵੀ ਜ਼ਮੀਨਾਂ ਦੇ ਰੇਟ, ਜ਼ਮੀਨ ਮਿਲ ਨਹੀਂ ਰਹੀ, ਜ਼ਮੀਨ ਦੇ ਜੇ ਰੇਟ ਵੱਧ ਗਏ। ਤੇ ਬਾਕੀ ਮੈਂ ਕੋਈ ਐਡਾ ਵੱਡਾ ਜਾਣਕਾਰ ਨਹੀਂ ਹੈਗਾ, ਪਰ ਜੇ ਫਿਰ ਵੀ ਮੈਂ ਇਹ ਵੀਡੀਓ ਇਸੇ ਲਈ ਬਣਾਈ ਆ ਵੀ ਕਿਹੜੇ ਏਰੀਏ ਵਿੱਚ, ਕਿਸੇ ਏਰੀਏ ਵਿੱਚ ਚਾਲੀ ਲੱਖ ਨੂੰ ਕਿੱਲਾ ਵਿਕਿਆ ਵੀ ਹੈਗਾ, ਜੇ ਕਿਸੇ ਦੇ ਵਿਕਿਆ ਤਾਂ ਕਮੈਂਟ ਜ਼ਰੂਰ ਕਰਿਓ ਵੀ ਕ- ਕੀ ਕਾਰਨ ਆ, ਕਾਹਤੇ ਵਿਕਿਆ। ਸ਼ਹਿਰੀ ਨਾ ਹੋਵੇ, ਪੇਂਡੂ ਜ਼ਮੀਨ ਦੀ ਆਪਾਂ ਗੱਲ ਕਰਦੇ ਹਾਂ, ਠੀਕ ਹੈ। ਤੇ ਬਾਕੀ ਜ਼ਮੀਨਾਂ ਦੇ ਰੇਟ ਵਧੂਗੇ, ਆਪਾਂ ਕਹਿੰਦੇ ਸੌ ਪਰਸੈਂਟ ਵਧੂਗੇ, ਪਰ ਉਹ ਜ਼ਮੀਨ ਹਰ ਹਰ ਚੀਜ਼ ਦਾ ਰੇਟ ਵਧਣ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ, ਹਨਾ। ਉੱਤੇ ਆਪਾਂ ਪੂਰੀ ਵੀਡੀਓ ਬਣਾਵਾਂਗੇ ਵੀ ਕੀ ਕਾਰਨ ਆ, ਕਾਹਤੇ ਵਧੂ ਵਧੂਗੇ। ਪਰ ਹੱਲੇ ਜਿਹੜਾ ਕਿ ਜਿਹੜੇ ਆਹ ਆ, ਇਹ ਸਿਰਫ ਇੱਕ ਹਾਈਪ ਆ। ਇਹ ਜਦੋਂ ਲੋਕਾਂ ਨੇ ਆਪਣਿਆਂ ਨੇ ਚਾਲੀ ਚਾਲੀ ਲੱਖ ਨੂੰ ਫਸ ਜਾਣਾ, ਮੁੜ ਕੇ ਇਹ ਜ਼ਮੀਨ ਦੁਬਾਰਾ ਦੇਖ ਲਿਓ ਵੀਹ ਲੱਖ ਤੇ ਮੈਂ ਦਾਅਵੇ ਨਾਲ ਕਹਿੰਦਾ ਦੁਬਾਰਾ ਇਹ ਜ਼ਮੀਨ ਇੱਕ ਵਾਰੀ ਫੇਰ ਆਊਗੀ। ਤੇ ਮੁੜ ਕੇ ਹੁਣ ਦਸੀਂ ਸਾਲੀਂ ਆਹ ਰੇਟ ਮਾੜਾ ਜਿਹਾ ਉੱਪਰ ਨੂੰ ਆਇਆ, ਮੁੜ ਕੇ ਫੇਰ ਪਤਾ ਨਹੀਂ ਪੰਜੀ ਸਾਲੀ ਆਉਣਾ ਕਿ ਸੱਤੀ ਸਾਲੀ ਆਉਣਾ। ਜਿੱਦਾਂ ਪੂਰੀ ਦੁਨੀਆ ਦਾ ਸਿਸਟਮ ਚੇਂਜ ਹੋ ਰਿਹਾ, ਜਿਹੜਾ ਦੁਨੀਆ ਦਾ ਸਭ ਤੋਂ ਅਮੀਰ ਬੰਦਾ, ਉਹਨੇ ਦੇਖ ਲਾ ਕਿੰਨੇ ਲੱਖ ਏਕੜ ਜ਼ਮੀਨ ਖਰੀਦੀ ਆ। ਉਹ ਕਿਸੇ ਕਾਰਨ, ਉਹ ਕਣਕ ਝੋਨੇ ਲਈ ਨਹੀਂ ਉਹਨੇ ਖਰੀਦੀ ਹੈਗੀ, ਉਹ ਕਿਸੇ ਕਾਰਨ ਲਈ ਬੀਜੀ ਖਰੀਦੀ ਆ ਉਹਨੇ, ਹਨਾ। ਤੇ ਉਹ ਖੇਤੀ ਸਾਡੇ ਵਾਂਗੂ ਨਹੀਂ ਕਰਦੇ, ਉਹਨਾਂ ਦਾ ਖੇਤੀ ਕਰਨ ਦਾ ਤਰੀਕਾ ਵੀ ਹੋ ਰਿਹਾ, ਹਨਾ। ਤੇ ਉਹ ਆਪਾਂ ਫੇਰ ਕਿਸੇ ਦਿਨ ਵੀਡੀਓ ਬਣਾਵਾਂਗੇ। ਕਿਸੇ ਟਾਈਮ ਜ਼ਰੂਰ ਇੰਨੀ ਕੀਮਤ ਹੋਊਗੀ ਜਿਹੜੀ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋਊਗੀ, ਪਰ ਦੇਖ ਲਿਓ ਉਦੋਂ ਤੱਕ ਬਹੁਤ ਗਿਣਤੀ ਕੋਈ ਜ਼ਮੀਨ ਹੀ ਨਹੀਂ ਹੋਣੀ ਜਦੋਂ ਇਹ ਟਾਈਮ ਆਉਣਾ। ਬਾਕੀ ਆਪਣੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਹੁੰਦੀਆਂ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਜੇ ਆਪਣੀਆਂ ਵੀਡੀਓ ਤੁਸੀਂ ਫੇਸਬੁੱਕ ਤੇ ਦੇਖਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।